ਸੁਖਬੀਰ ਬਾਦਲ ਦੇ ਧੜੇ ਅੰਦਰ ਵੱਡਾ ਘਮਸਾਨ ਮਚ ਗਿਆ ਹੈ। ਘਮਸਾਨ ਮਚਾ ਕੇ ਰੱਖਤਾ ਅੰਦਰ ਖਾਤੇ ਹੋਈ ਇੱਕ ਮੀਟਿੰਗ ਨੇ। ਗੁਪਤ ਤਰੀਕੇ ਦੇ ਨਾਲ ਅੰਦਰ ਖਾਤੇ ਇੱਕ ਮੀਟਿੰਗ ਹੋਈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵਿੱਚ ਘਮਸਾਨ ਤਰਥੱਲੀ ਮੱਚ ਕੇ ਰਹਿ ਗਈ। ਇਹ ਮੀਟਿੰਗ ਕਿਹਦੀ ਕਿਹਦੀ ਹੋਈ ਹੈ? ਇਹ ਮੀਟਿੰਗ ਬੜੀ ਅਹਿਮ ਮੀਟਿੰਗ ਹੈ। ਧਾਮੀ ਨੇ ਮੀਟਿੰਗ ਕੀਤੀ ਹੈ ਤੇ ਕਿਹਨਾਂ ਨਾਲ ਮੀਟਿੰਗ ਕੀਤੀ ਹੈ, ਇਹ ਤੁਹਾਨੂੰ ਖੋਲ੍ਹ ਕੇ ਦੱਸਣਾ ਹੈ। 7 ਮੈਂਬਰੀ ਕਮੇਟੀ ਬਾਰੇ ਧਾਮੀ ਦੀ ਕੀ ਰਾਏ ਬਣਦੀ ਹੈ, ਇਹਦੇ ਬਾਰੇ ਤੁਹਾਨੂੰ ਦੱਸਣਾ ਹੈ, ਕਿਉਂਕਿ ਜੋ ਜਾਣਕਾਰੀ ਆ ਰਹੀ ਹੈ ਬੜੀ ਅਹਿਮ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਹਰਜਿੰਦਰ ਸਿੰਘ ਧਾਮੀ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਚੱਕੀ ਦੇ ਪੁੜਾਂ ਦੇ ਵਿੱਚ ਪਿਸ ਰਹੇ ਹੋਣ। ਇੱਕ ਪਾਸੇ ਉਹਨਾਂ ਦਾ ਆਪਣਾ ਧੜਾ, ਦੂਜੇ ਪਾਸੇ ਸਿੱਖ ਸੰਗਤ ਦਾ ਦਬਾਅ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਲਾਗੂ ਕਰਾਉਣ ਵਾਲੀ ਵੱਲ ਵਧਣਾ ਤੇ ਉਸ ਕਮੇਟੀ ਦਾ ਮੁਖੀ ਹੋਣਾ, ਜਿਹੜੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਹੋਵੇ, ਨਾਮਜ਼ਦ ਕੀਤੀ ਗਈ ਹੋਵੇ, ਤੇ ਤੁਸੀਂ ਕਿੱਧਰ ਜਾਓ ਇਹ ਤੁਹਾਨੂੰ ਸਮਝ ਨਾ ਆਵੇ। ਪਰ ਆਖਰ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵਿੱਚ ਥਰਥੱਲੀ ਘਸਮਾਨ ਕਹਿ ਲਈਏ, ਘੜਸਮਾਨ ਮਚਾ ਦਿੱਤਾ ਧਾਮੀ ਨੇ। ਧਾਮੀ ਨੇ ਕਿਵੇਂ ਮਚਾਇਆ? ਧਾਮੀ ਨੇ ਚੰਡੀਗੜ੍ਹ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਸਬ ਆਫਿਸ ਹੈ, ਜਿਹੜਾ ਉਪ ਦਫ਼ਤਰ ਹੈ, ਉੱਥੇ ਇੱਕ ਮੀਟਿੰਗ ਕੀਤੀ। ਮੀਟਿੰਗ ਕੀਤੀ ਬਾਗੀ ਧੜੇ ਦੇ ਨਾਲ। ਬਾਗੀ ਧੜੇ ਦੇ ਦੋ ਅਹਿਮ ਮੈਂਬਰ ਉਹਨਾਂ ਨੂੰ ਉੱਥੇ ਮਿਲ ਕੇ ਵੀ ਆਏ ਤੇ ਚਿੱਠੀ ਵੀ ਦਿੱਤੀ। ਤੁਹਾਨੂੰ ਯਾਦ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਾਗੀ ਧੜੇ ਦੇ ਮੈਂਬਰ ਜਿੱਦਣ ਮਿਲਣ ਗਏ ਸੀ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਾ ਕੇ ਧਾਮੀ ਨੂੰ ਮਿਲੋ, ਉਹਨਾਂ ਨਾਲ ਗੱਲ ਕਰੋ। ਉਹ ਲੱਭਦੇ ਲਭਾਉਂਦੇ ਕਿਸੇ ਤਰੀਕੇ ਮਿਲ ਪਏ ਉਹਨਾਂ ਨੂੰ ਉੱਥੇ। ਧਾਮੀ ਉੱਥੇ ਮਿਲੇ ਉਹਨਾਂ ਨੂੰ। ਉਹਨਾਂ ਨੇ ਆਪਣੀ ਚਿੱਠੀ ਜਿਹੜੀ ਹੈ ਉਹ ਧਾਮੀ ਨੂੰ ਸੌਂਪੀ, ਧਾਮੀ ਦੇ ਨਾਲ ਗੱਲਬਾਤ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਧਾਮੀ ਹੁਰੀ, ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਸਾਰੀ ਗੱਲਬਾਤ ਜਿਹੜੀ ਆ ਉੱਥੇ ਬੈਠ ਕੇ ਸੁਣੀ। ਹੁਣ ਧਾਮੀ ਨੂੰ ਜਿਹੜੇ ਮੈਂਬਰ ਮਿਲੇ ਉਹਨਾਂ ਦੇ ਵਿੱਚ ਦੋ ਨਾਂ ਅਹਿਮ ਨੇ। ਪਹਿਲੇ ਕਿ ਬਾਗੀ ਧੜੇ ਦੀ ਅਗਵਾਈ ਕਰਨ ਵਾਲੇ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਦੂਜਾ ਨਾਂ ਹੈ ਸੰਤਾ ਸਿੰਘ ਉਮੈਦਪੁਰ ਦਾ। ਸੰਤਾ ਸਿੰਘ ਉਮੈਦਪੁਰ ਵੀ ਉਸ 7 ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਨੇ, ਜਿਹੜੀ ਕਮੇਟੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਵਾਲੇ ਦਿਨ ਹੁਕਮਨਾਮਿਆਂ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ। ਉਸੇ 7 ਮੈਂਬਰੀ ਕਮੇਟੀ ਦਾ ਜਿਹੜਾ ਸੰਤਾ ਸਿੰਘ ਉਮੈਦਪੁਰੀ ਹਿੱਸਾ ਨੇ। ਇਹਨਾਂ ਦੋਵਾਂ ਆਗੂਆਂ ਦੀ ਮੀਟਿੰਗ ਹੋਈ ਹੈ। ਹੁਣ ਇਹਨਾਂ ਦੋਵਾਂ ਆਗੂਆਂ ਦੀ ਮੀਟਿੰਗ ਤੋਂ ਬਾਅਦ ਚਰਚਾ ਕੀ ਹੈ ਕਿ 7 ਮੈਂਬਰੀ ਕਮੇਟੀ ਦਾ ਕੀ ਬਣੇਗਾ, ਮੀਟਿੰਗ ਹੋਵੇਗੀ ਕਿ ਨਹੀਂ ਹੋਵੇਗੀ, ਇਸ ਬਾਰੇ ਬੜੀ ਅਹਿਮ ਗੱਲਬਾਤ ਹੈ। ਦੋਵਾਂ ਆਗੂਆਂ ਦੀ ਮੀਟਿੰਗ ਦੇ ਵਿੱਚ ਜੋ ਫੈਸਲਾ ਹੋਇਆ, ਹੁਣ ਸ਼ੰਕਾ ਇਹ ਹੈ ਕਿ 7 ਮੈਂਬਰੀ ਕਮੇਟੀ ਦੀ ਮੀਟਿੰਗ ਤੈਅ ਹੋਵੇਗੀ ਕਿ ਨਹੀਂ ਹੋਵੇਗੀ, 7 ਮੈਂਬਰੀ ਕਮੇਟੀ ਦੀ ਮੀਟਿੰਗ ਕਦੋਂ ਹੋਵੇਗੀ, ਕੀ ਇਹ ਵਾਕਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੁਕਮਾਂ ਦੀ ਇਨ ਬਿਨ ਪਾਲਣਾ ਵੱਲ ਵਧੇਗੀ ਤੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੂੰ ਚਾਹੇ ਉਹ ਚਾਹੇ ਚਾਹੇ ਉਹ ਨਾ ਚਾਹੇ ਧੱਕੇ ਦੇ ਨਾਲ ਕਬਜ਼ਾ ਕਰਕੇ ਜਿਹੜਾ ਉਹ ਮੀਟਿੰਗ ਕਰਕੇ ਫਿਰ ਉਸ ਤੋਂ ਬਾਅਦ ਅੱਗੇ ਭਰਤੀ ਪ੍ਰਕਿਰਿਆ ਪੂਰੀ ਕਰੇਗੀ। ਦੇਖੋ, ਉਧਰਲੇ ਪਾਸੇ ਉਹਦਾ ਸੰਕੇਤ ਕਲੀਅਰ ਨੇ, ਇੱਕ ਮਹੀਨੇ ਦੇ ਲਈ ਚੱਲਣੀ ਆ 20 ਜਨਵਰੀ ਤੋਂ 20 ਫਰਵਰੀ ਤੱਕ ਤੇ 1 ਮਾਰਚ ਨੂੰ ਨਵਾਂ ਪ੍ਰਧਾਨ, ਜਾਣੀ ਕਿ ਉਹਨਾਂ ਦੇ ਖਿਆਲਾਂ ਦੇ ਹਿਸਾਬ ਦੇ ਨਾਲ ਸੁਖਬੀਰ ਸਿੰਘ ਬਾਦਲ ਚੁਣਿਆ ਜਾਣਾ ਹੈ। ਹੁਣ ਇਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਬੜੀਆਂ ਅਹਿਮ ਨੇ। ਧਾਮੀ ਦੋਵੇਂ ਪਾਸੇ ਭਾਰ ਨਹੀਂ ਪਾਉਣਾ ਚਾਹੁੰਦੇ। ਧਾਮੀ ਦੋ ਕਿਸ਼ਤੀਆਂ ਦੇ ਵਿੱਚ ਪੈਰ ਰੱਖ ਕੇ ਪਾਰ ਲੰਘਣ ਦੀ ਕੋਸ਼ਿਸ਼ ਨੇ, ਜਿਹੜਾ ਕਿ ਕਦੇ ਹੋਇਆ ਨਹੀਂ, ਕਿਉਂਕਿ ਜਿਨ੍ਹਾਂ ਨੇ ਦੋ ਬੇੜੀਆਂ 'ਚ ਪੈਰ ਧਰੇ ਉਹ ਡੁੱਬੇ ਹੀ ਡੁੱਬੇ ਨੇ। ਧਾਮੀ ਨੇ ਫਿਰ ਇੱਕ ਰਾਹ ਲੱਭਿਆ ਇਹਦਾ। ਧਾਮੀ ਕਹਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੁਰੀ ਜਨਤਕ ਤੌਰ ਤੇ ਪਬਲਿਕਲੀ ਬਾਹਰ ਜਾਂ ਮੀਡੀਆ ਦੇ ਰਾਹੀਂ ਕਿਸੇ ਵੀ ਤਰੀਕੇ ਇਹ ਕਹਿ ਦੇਣ ਕਿ ਭਾਈ ਹਰਜਿੰਦਰ ਸਿੰਘ ਤੂੰ ਮੀਟਿੰਗ ਸੱਦ ਲਾ, ਬਸ ਇੰਨੀ ਗੱਲ ਆ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਯਾਨੀ ਕਿ ਧਾਮੀ ਇਸ ਪੋਜੀਸ਼ਨ 'ਚ ਚਲੇ ਗਏ ਨੇ। ਇਹ ਜਾਣਕਾਰੀ ਚੰਡੀਗੜ੍ਹ ਤੋਂ ਨਿਕਲ ਕੇ ਆ ਰਹੀ ਹੈ, ਬੜੇ ਸੀਨੀਅਰ ਪੱਤਰਕਾਰ ਹਮੀਰ ਸਿੰਘ ਹੋਰਾਂ ਨੇ ਇਹ ਜਾਣਕਾਰੀ ਕੱਢ ਕੇ ਲਿਆਂਦੀ ਹੈ। ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਵਾਪਰੀਆਂ ਨੇ। ਕੁੱਲ ਮਿਲਾ ਕੇ ਜਿਹੜੀ ਜਾਣਕਾਰੀ ਆ ਰਹੀ ਹੈ ਉਹਦੇ ਵਿੱਚ ਇਹ ਵੀ ਚੀਜ਼ਾਂ ਨੇ ਜੋ ਕੱਲ੍ਹ ਮੈਂ ਵੀ ਕਿਸੇ ਇੱਕ ਨਿੱਜੀ ਸਮਾਗਮ ਦੇ ਵਿੱਚ ਅਕਾਲੀ ਦਲ ਦੇ ਇੱਕ ਸੀਨੀਅਰ ਆਗੂ ਨੂੰ ਮਿਲਿਆ, ਤਾਂ ਉਹਨਾਂ ਨੇ ਵੀ ਲਗਭਗ ਇੱਥੇ ਹੀ ਤਾਰ ਫੜਾਈ ਹੈ। ਉਹਨਾਂ ਨੇ ਵੀ ਇਸ ਤੋਂ ਅੱਗੇ ਪਿੱਛੇ ਨਹੀਂ, ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਮੈਜੋਰਟੀ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਨ ਦੇ ਰੋਹ ਦੇ ਵਿੱਚ ਨੇ ਤੇ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਾਂ ਉਹਨਾਂ ਦੀ ਜੁੰਡਲੀ ਜਿਹੜੀ ਹੈ ਉਹ ਘੱਟ ਗਿਣਤੀ 'ਚ ਜਾ ਚੁੱਕੀ ਹੈ, ਮਿਨੋਰਟੀ ਦੇ ਵਿੱਚ ਜਾ ਚੁੱਕੀ ਹੈ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਉੱਥੇ ਵੀ ਵੱਡਾ ਘਮਸਾਨ ਪਿਆ। ਹਜੇ ਧਾਮੀ ਮੀਟਿੰਗ ਕਰਦੇ ਨੇ, ਇਹ ਵੀ ਹੋ ਸਕਦਾ ਹੈ ਕਿ ਧਾਮੀ ਦੇ ਫਿਰ ਪਿੱਛੇ ਸਾਰੇ ਜਣੇ ਆ ਕੇ ਖੜ੍ਹ ਜਾਣ, ਜਿਹੜੇ ਦੋ ਤਿੰਨ ਪ੍ਰਧਾਨ ਪ੍ਰਧੂਨ ਜਾ ਕੇ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਵੜ ਜਾਂਦੇ ਨੇ ਤੇ ਉੱਥੇ ਜਾ ਕੇ ਹੱਲੜ ਗੁੱਲੜ ਕਰਦੇ ਆ, ਫਿਰ ਉਹਨਾਂ ਦੀ ਵੀ ਸ਼ਾਮਤ ਆ ਜਾਵੇ। ਯਾਨੀ ਕਿ ਇਹ ਸਥਿਤੀ ਪੈਦਾ ਹੋ ਸਕਦੀ ਹੈ, ਇਹ ਇਸ ਗੱਲ ਵੱਲ ਸੰਕੇਤ ਮਿਲ ਰਹੇ ਨੇ। ਗੁਰਪ੍ਰਤਾਪ ਸਿੰਘ ਵਡਾਲਾ ਬਾਰੇ ਵੀ ਇਹ ਗੱਲ ਕਹੀ ਗਈ, ਜੋ ਸੂਚਨਾ ਨਿਕਲ ਕੇ ਆ ਰਹੀ ਹੈ ਕਿ ਅਕਾਲੀ ਕਹਿੰਦੇ ਕਿ ਚਲੋ ਇਕੱਲੇ ਗੁਰਪ੍ਰਤਾਪ ਸਿੰਘ ਵਡਾਲਾ ਹੀ ਬਾਹਰ ਨੇ, ਉਹਨਾਂ ਨੂੰ ਅਸੀਂ ਲੈ ਲੈਂਦੇ ਹਾਂ। ਉਹ ਕਹਿ ਦੇਣ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨਿਕ ਕਮੇਟੀ ਦੇ ਸਾਹਮਣੇ ਆ ਕੇ ਕਿ ਭਾਈ ਮੇਰੇ ਤੋਂ ਉਦੋਂ ਗਲਤੀ ਹੋ ਗਈ, ਤੁਸੀਂ ਮੈਨੂੰ ਵਾਪਸ ਲੈ ਲਓ, ਫਿਰ ਬਾਕੀ ਸਾਰੇ ਵੀ ਉਹਨਾਂ ਦੇ ਨਾਲ ਹੀ ਵਾਪਸ ਆ ਜਾਣ ਸੁਧਾਰ ਲਹਿਰ ਵਾਲੇ। ਪਰ ਜੋ ਜਾਣਕਾਰੀ ਉਹਦੇ ਹਿਸਾਬ ਨਾਲ ਇਹ ਜਿਹੜਾ ਮਤਾ ਪ੍ਰਸਤਾਵ ਹੈ ਜਾਂ ਪੇਸ਼ਕਸ਼ ਹੈ ਇਹ ਮੰਨਣਯੋਗ ਨਹੀਂ ਮੰਨੀ ਜਾਂਦੀ ਬਾਗੀ ਧੜੇ ਦੇ ਅੰਦਰ। ਧਾਮੀ ਕਹਿੰਦੇ ਆ ਕਿ ਇੱਕ ਵਾਰ ਮੈਨੂੰ ਇੱਕ ਵਾਰ ਜਥੇਦਾਰ ਸਾਹਿਬ ਦੇ ਮੂੰਹੋਂ ਕਹਾ ਦਿਓ ਜਨਤਕ ਤੌਰ ਤੇ, ਉਹਨਾਂ ਦੇ ਮੁਖਾਰਬਿੰਦ ਚੋਂ ਜਿਹੜੀਆਂ ਚੀਜ਼ਾਂ ਆਉਣਗੀਆਂ ਮੈਂ ਇਨ ਬਿਨ ਪਾਲਣਾ ਕਰਨ ਦੇ ਲਈ ਤਿਆਰ ਹਾਂ। ਤਾਂ ਸਿਰਫ ਇੰਨੀ ਕੁ ਗੱਲ ਹੈ। ਹੁਣ ਜਾਣਕਾਰੀ ਵੀ ਦੱਸਦੇ ਆ ਜਾਂ ਇਹ ਇੱਕ ਤਰ੍ਹਾਂ ਨਾਲ ਅਨੁਮਾਨ ਹੈ, ਕਨਸੋ ਹੈ ਕਿ ਜਥੇਦਾਰ ਸਾਹਿਬ ਨੂੰ ਇਹ ਗੱਲ ਮੈਸੇਜ ਦਿੱਤਾ ਜਾਵੇ ਤੇ ਉਹ ਸ਼ਾਇਦ ਇਹ ਗੱਲ ਕਰ ਵੀ ਦੇਣ। ਇਸ ਪਾਸੇ ਵੱਲ ਨੂੰ ਵੀ ਵਧਿਆ ਜਾਣਾ ਤੈਅ ਜਿਹੜਾ ਆ ਉਹ ਹੁੰਦਾ ਜਾਪਦਾ ਆ। ਫਿਰ ਕਿਉਂਕਿ ਜਥੇਦਾਰ ਸਾਹਿਬ ਨੇ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣਾ, ਉੱਥੇ ਉਹਨਾਂ ਨੂੰ ਸੱਦਾ ਆਇਆ, ਉਹਦੇ ਵਾਸਤੇ ਉਹਨਾਂ ਨੇ ਉੱਥੇ ਜਾਣਾ। ਉਸ ਤੋਂ ਪਹਿਲਾਂ ਪਹਿਲਾਂ ਇਹ ਚੀਜ਼ ਜਿਹੜੀ ਹੈ ਉਹ ਨਿਬੇੜ ਲਈ ਜਾਵੇ। ਇਸ ਤਰ੍ਹਾਂ ਦੀਆਂ ਜਿਹੜੀਆਂ ਸਿਚੁਏਸ਼ਨਸ ਨੇ, ਸਥਿਤੀਆਂ ਨੇ, ਹਾਲਾਤ ਨੇ ਜਿਹੜੇ ਉਹ ਪੈਦਾ ਕੀਤੇ ਜਾ ਰਹੇ ਨੇ।
ਜੇ ਇੱਦਾਂ ਹੋ ਜਾਂਦਾ, ਧਾਮੀ ਹੁਣੀ ਫਿਰ ਜੇ ਕਰ ਲੈਂਦੇ ਨੇ ਸਾਰਾ ਕੁਝ, ਮੀਟਿੰਗ ਵੀ ਕਰ ਲੈਂਦੇ ਨੇ, ਤਾਂ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਕੌਣ ਵੜੇਗਾ? ਕੀ ਉਹ ਵੜਨ ਦੇ ਦੇਣਗੇ? ਜੇ ਕੀ ਵਰਕਿੰਗ ਕਮੇਟੀ ਉਹਨਾਂ ਨੂੰ ਦਾਖਲ ਹੋਣ ਦੇ ਦੇਵੇਗੀ? ਹੁਣ ਇਹ ਸਾਰਾ ਕੁਛ ਹੈ, ਜਿੰਨਾ ਟਾਈਮ ਦਫ਼ਤਰ ਤੇ ਕਬਜ਼ਾ ਨਹੀਂ ਹੁੰਦਾ, ਭਰਤੀ ਪ੍ਰਕਿਰਿਆ ਚੱਲਦੀ ਨਹੀਂ ਅੱਗੇ। ਭਰਤੀ ਪ੍ਰਕਿਰਿਆ ਨੂੰ ਕਿਵੇਂ ਸੱਤ ਮੈਂਬਰੀ ਅੱਗੇ ਚਲਾਉਂਦੀ ਹੈ ਇਸ ਡਰਾਈਵ ਨੂੰ, ਇਹ ਤਾਂ ਉਸ ਤੋਂ ਬਾਅਦ ਤੈਅ ਹੋਵੇਗਾ। ਇਹ ਇੰਨਾ ਸੌਖਾ ਨਹੀਂ ਕਿ ਮੀਟਿੰਗ ਹੋ ਗਈ ਤੇ ਉਸ ਤੋਂ ਬਾਅਦ ਚੀਜ਼ਾਂ ਜਿਹੜੀਆਂ ਨੇ ਉਹ ਥਾਂ ਟਿਕਾਣੇ ਆ ਜਾਣਗੀਆਂ। ਇਹ ਵੀ ਕੋਈ ਜਿਹੜਾ ਐਡਾ ਸੌਖਾ ਨਹੀਂ। ਜਿਸ ਪ੍ਰਕਾਰ ਸੁਖਬੀਰ ਸਿੰਘ ਬਾਦਲ ਹੁਣੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਨੂੰ ਤੁਲੇ ਹੋਏ ਆ, ਤੇ ਉਹ ਇਹਨਾਂ ਨੂੰ ਕੀ ਸਮਝਦੇ ਆ? ਤੁਸੀਂ ਇਹ ਅੰਦਾਜ਼ਾ ਲਾ ਲਓ ਨਾ ਕਿ ਜਿਹੜੇ ਲੋਕ ਮੀਰੀ ਪੀਰੀ ਦੇ ਦਰ ਨਾਲ ਕਹਿ ਰਹੇ ਨੇ ਕਿ ਉਹਨੂੰ ਮੱਥਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹਨਾਂ ਲਈ ਧਾਮੀ, ਵਡਾਲਾ, ਇਆਲੀ ਕੀ ਚੀਜ਼ ਨੇ? ਉਹਨਾਂ ਲਈ ਤਾਂ ਕੁਝ ਵੀ ਨਹੀਂ। ਜਿਹੜੇ ਬੰਦੇ ਉਹਨਾਂ ਦਾ ਡਰ ਨਹੀਂ ਮੰਨ ਰਹੇ, ਉਸ ਸੰਸਥਾ ਦਾ ਡਰ ਨਹੀਂ ਮੰਨ ਰਹੇ, ਉਸ ਅਕਾਲ ਦੇ ਤਖਤ ਦਾ ਡਰ ਨਹੀਂ ਮੰਨ ਰਹੇ, ਤਾਂ ਉਹਨਾਂ ਲਈ ਇਹ ਕੀ ਚੀਜ਼ ਹੈ? ਜਾਣੀ ਕਿ ਉੱਥੇ ਘੜਮੱਸ ਹੋਰ ਪੈਣਾ, ਉੱਥੇ ਚੀਜ਼ਾਂ ਜਿਹੜੀਆਂ ਨੇ ਉਹ ਕਹਿੰਦੇ ਨੇ ਕਿ ਜਗਦੀਸ਼ ਦੀ ਦਾ ਸ਼ੇਰ ਹੈ ਵੀ ਪੱਗੋ ਪੱਗੀ ਹੋ ਗਏ ਖਾਲਸੇ, ਉਹ ਵਾਲਾ ਸਿਚੁਏਸ਼ਨ ਵੀ ਅਕਾਲੀ ਦਲ ਦੇ ਦਫ਼ਤਰਾਂ 'ਚ ਵੇਖਣ ਨੂੰ ਮਿਲ ਸਕਦੀ ਹੈ। ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਸਕਦੇ ਨੇ। ਕੁੱਲ ਮਿਲਾ ਕੇ ਧਾਮੀ ਇੱਕ ਤਰ੍ਹਾਂ ਨਾਲ ਰਲਦੇ ਹੋਏ ਨਜ਼ਰ ਆਏ ਨੇ, ਉਹਨਾਂ ਨੇ ਉਹਨਾਂ ਦੀ ਹਾਂ 'ਚ ਹਾਂ ਮਿਲਾ ਦਿੱਤੀ ਹੈ। ਇਹ ਚੀਜ਼ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਧਾਮੀ ਦੀ ਜਿਹੜੀ ਸੁਰ ਹੈ ਹੁਣ ਉਹ ਇੱਧਰ ਨਹੀਂ ਮਿਲਦੀ, ਤਾਲ ਤਾਂ ਦੂਰ ਦੀ ਗੱਲ ਹੈ। ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ, ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਅਕਾਲੀ ਦਲ ਦਾ ਘੜਮਾਸਾ ਜਿਹੜਾ ਉਹ ਆਉਂਦੇ ਦਿਨਾਂ 'ਚ ਹੋਰ ਰੋਚਕ ਹੋ ਸਕਦਾ।